ਹੁਣੇ ਹੁਣੇ ਸਕੂਲ ਦੇ ਬੱਚਿਆਂ ਨਾਲ ਵਾਪਰ ਗਈ ਮੰਦਭਾਗੀ ਘਟਨਾ। ਦੋ ਬੱਚਿਆਂ ਦੀ ਹੋਈ ਮੌਤ, ਇੱਕ ਹੈ ਗੰਭੀਰ ਜ਼ਖਮੀ। ਤੁਸੀਂ ਵੀ ਦੇਖੋ ਵੱਡੀ ਖਬਰ ਤੇ ਲੋਕੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਕੋਈ ਸਾਵਧਾਨ ਜ਼ਰੂਰ ਹੋ ਜਾਵੇ। ਅਬੋਹਰ ਦੇ ਮਲੋਟ ਰੋਡ ਦੇ ਉੱਤੇ ਇੱਕ ਮੰਦਭਾਗਾ ਭਾਣਾ ਵਾਪਰਿਆ। ਇੱਕ ਕਾਰ ਦੇ ਵੱਲੋਂ ਸਕੂਲੀ ਬੱਚਿਆਂ ਨੂੰ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਤਿੰਨ ਸਕੂਲ ਦੇ ਬੱਚੇ ਗੰਭੀਰ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਦੱਸ ਦਈਏ ਕਿ ਦੋ ਬੱਚਿਆਂ ਦੀ ਹੁਣ ਤੱਕ ਜਾਨ ਜਾ ਚੁੱਕੀ ਹੈ। ਸੋ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆਈ ਹੈ। ਸਕੂਲ ਦੇ ਵਿੱਚ ਪੜਨ ਗਏ ਵਿਦਿਆਰਥੀ ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ। ਸੋ ਇਹ ਹਾਦਸਾ ਵਾਪਰਦਾ ਕਿਵੇਂ ਹੈ, ਇਹ ਤੁਸੀਂ ਵੀ ਸੁਣੋ।
ਅਬੋਹਰ ਤੋਂ ਮਲੋਟ ਜਾ ਰਹੀ ਸੀ, ਇਹਨਾਂ ਨੂੰ ਵਿੱਚ ਮਾਰ ਲਿਆ।
ਅੱਛਾ, ਮਤਲਬ ਇਹ ਕਾਰ ਹੀ ਸੀਗੀ ਉਹ?
ਪਤਾ ਨਹੀਂ, ਅਸੀਂ ਤਾਂ ਜੋ ਪਹੁੰਚੇ ਐਕਸੀਡੈਂਟ ਹੋਇਆ ਪਿਆ ਸੀਗਾ। ਅਸੀਂ ਤਾਂ ਇਹਨਾਂ ਨੂੰ ਸਾਨੂੰ ਤਾਂ ਤਿੰਨ ਕੇ ਗਏ ਆ ਜੀ।
ਇਹ ਕਿੰਨੇ ਛਾਤਰ ਸੀ ਇਸ ਮੁੰਡੇ ਜੀ? ਤੇ ਕੀ ਪੋਜੀਸ਼ਨ ਇਹਨਾਂ ਦੀ, ਕੁਝ ਪਤਾ ਲੱਗਿਆ? ਡਾਕਟਰਾਂ ਨੇ ਦੱਸਿਆ?
ਡਾਕਟਰਾਂ ਨੇ ਤਾਂ ਹਜੇ ਦੱਸਿਆ ਨਹੀਂ, ਹੁਣੇ ਲੈ ਕੇ ਆਏ ਆ। ਇੱਕ ਦੇ ਤਾਂ ਪੈਰ, ਦੋ ਕਹਿ ਰਹੇ ਕਿ ਡੈਥ ਹੋ ਗਏ ਤੇ ਇੱਕ ਦਾ ਤਾਂ ਪੈਰ ਜਮਿਆ।
ਤੇ ਕਾਰ ਚਾਲਕ ਕਿੱਥੇ ਗਿਆ? ਕੋਈ ਬਚ ਗਿਆ ਜਾਂ ਉੱਥੇ ਹੀ ਸੀਗਾ ਜੀ?
ਕੋਈ ਅਬੋਹਰ ਤੋਂ ਗੱਡੀ ਆ ਰਹੀ ਸੀ, ਮਲੋਟ ਜਾ ਰਹੀ ਸੀਗੀ, ਉਹਨੇ ਵਿੱਚ ਮਾਰੇ। ਕਹਿ ਰਹੇ ਕਿ ਟਾਟਾ ਦੀ ਗੱਡੀ ਸੀ ਐਕਸਲ।
ਰੁਕਿਆ ਕਿ ਨਹੀਂ ਰੁਕਿਆ ਕਾਰ ਵਾਲਾ?
ਕੁਛ ਨਹੀਂ ਪਤਾ ਸੀ, ਤਾਂ ਨਾਲ ਦੀ ਨਾਲ ਆ ਰਹੇ ਸੀਗੇ, ਫਿਰ ਅਸੀਂ ਤਾਂ ਬਿਠਾ ਕੇ ਖਿੱਚ ਲਿਆ।
ਅੱਛਾ, ਪਤਾ ਨਹੀਂ ਲੱਗਿਆ। ਤੁਸੀਂ ਮਤਲਬ ਇਹਨਾਂ ਨੂੰ ਭਰਤੀ ਕਰਾਉਣ ਲਈ ਸੀ?
ਹਾਂ, ਉੱਥੇ ਕੀ ਕਹਿੰਦੇ, ਸਾਨੂੰ ਰਸਤੇ 'ਚ ਰੋਕਿਆ ਸੀਗਾ ਕਿ ਐਕਸੀਡੈਂਟ ਹੋ ਗਿਆ, ਕਿ ਲੈ ਕੇ ਜਾਣਾ ਅਬੋਹਰ।
ਇਹ ਬੱਚਿਆਂ ਦਾ ਵੀ ਨਹੀਂ ਪਤਾ ਲੱਗਿਆ ਕਿੱਧਰ ਦੇ ਆ, ਕਿੱਧਰ ਦੇ ਨਹੀਂ।
ਕਹਿ ਰਹੇ ਇੱਕ ਦਾ ਨਾਮ ਦਾ ਤਾਂ ਪ੍ਰੇਮ ਹੈ।